ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਸੀ ਵਿਸ਼ਵਕਰਮਾ ਡੇ ਤੇ ਇੱਥੇ ਢਿੱਲੋਂ ਸਾਹਿਬ ਨੇ ਮਸ਼ੀਨਰੀ ਦੀ ਕੀਤੀ ਧੂਪ ਬੱਤੀ ਤੇ ਸਾਰਿਆਂ ਨੂੰ ਪ੍ਰਸ਼ਾਦ ਵੰਡਿਆ ਧੂਪ ਬੱਤੀ ਕਰਕੇ। ਉਸ ਤੋਂ ਬਾਅਦ ਜੀ ਸਾਡੇ ਅੱਜ ਆਉਣੇ ਸੀ ਗੈਸਟ ਤੇ ਮੈਂ ਇੱਕ ਪਾਸੇ ਗੈਸ ਤੇ ਬਣਾ ਲਏ ਸੀ ਰਾਈਸ ਤੇ ਨਾਲ ਹੀ ਬਣਾਇਆ ਇੱਥੇ ਪਕੌੜੀਆਂ ਵਾਲਾ ਖੱਟਾ ਤੇ ਮੈਂ ਇਹਨੂੰ ਬਣਾ ਕੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਟੇਸਟ ਕਰਕੇ ਦੇਖਦੇ ਹਾਂ।
ਫਿਰ ਮੈਂ ਬਣਾਏ ਸੂਜੀ ਦੇ ਸਨੈਕਸ ਤੇ ਇੱਥੇ ਗੈਸ ਤੇ ਥੋੜ੍ਹਾ ਜਿਹਾ ਇੱਕ ਗਲਾਸ ਪਾਣੀ ਦਾ ਲੈ ਕੇ ਵਿੱਚ ਪਾਇਆ ਤੇਲ, ਜੀਰਾ, ਨਮਕ ਤੇ ਥੋੜ੍ਹੇ ਜਿਹੇ ਆਪਾਂ ਚਿੱਲੀ ਫਲੈਕਸ ਤੇ ਇੱਕ ਕੌਲੀ ਪਾਤੀ ਸੂਜੀ ਦੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦਾ ਬੈਟਰ ਜਿਹੜਾ ਹਾਰਡ ਕਰ ਲੈਣਾ, ਪਾਣੀ ਦਾ ਆਪਾਂ ਸੋਖ ਲੈਣਾ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਕੜਾਹੀ ਚੋਂ ਕੱਢ ਕੇ ਠੰਡਾ ਕਰ ਲੈਣਾ ਚੰਗੀ ਤਰ੍ਹਾਂ ਤੇ ਠੰਡਾ ਕਰਕੇ ਆਪਾਂ ਇਹਨੂੰ, ਤੁਸੀਂ ਇਹ ਧਿਆਨ ਰੱਖਿਓ ਵੀ ਹੱਥ ਨਾ ਤੁਹਾਡੇ ਲੂਹ ਹੋ ਜਾਣ, ਚਮਚੇ ਦੇ ਨਾਲ ਹੀ ਠੰਡਾ ਕਰਿਓ। ਉਸ ਤੋਂ ਬਾਅਦ ਜੀ ਆਪਾਂ ਇਹਦੇ ਛੋਟੇ ਛੋਟੇ ਪੇੜੇ ਕਰ ਲੈਣੇ। ਤੁਸੀਂ ਚਾਹੋ ਤਾਂ ਜਿਹੜੀ ਮਰਜ਼ੀ ਇਹਨੂੰ ਸ਼ੇਪ ਦੇ ਲਿਓ ਤੇ ਆਪਾਂ ਇੱਥੇ ਇਹਨੂੰ ਰਾਊਂਡ ਸ਼ੇਪ ਦੇ ਵਿੱਚ ਪੇੜੇ ਕਰ ਲਏ ਨਿੱਕੇ ਨਿੱਕੇ। ਉਸ ਤੋਂ ਬਾਅਦ ਜੀ ਆਪਾਂ ਸਾਰਾ ਜਿੰਨਾ ਵੀ ਸੂਜੀ ਦਾ ਮਟੀਰੀਅਲ ਸੀਗਾ ਉਹ ਵੀ ਲੈ ਕੇ ਆਪਾਂ ਸਾਰਾ ਇਹਨਾਂ ਨੂੰ ਕਰ ਲਿਆ ਫਰਾਈ। ਤੇ ਇਹਦੇ ਵਿੱਚ ਨਾ ਮੈਂ ਇੱਕ ਚੀਜ਼ ਪਾਉਣੀ ਭੁੱਲ ਗਈ ਸੀਗੀ, ਉਹ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਵੀ ਮੈਂ ਕਿਹੜੀ ਚੀਜ਼ ਪਾਉਣੀ ਭੁੱਲ ਗਈ ਤਾਂ ਜਿਹਦੇ ਕਰਕੇ ਬਿਲਕੁਲ ਸਹੀ ਨਹੀਂ ਬਣੇ ਤਾਂ ਮੇਰੀ ਸਾਰੀ ਮਿਹਨਤ ਬੇਕਾਰ ਗਈ। ਇਹ ਹੁਣ ਤੁਸੀਂ ਸਾਰੇ ਜਣੇ ਕਮੈਂਟਾਂ 'ਚ ਦੱਸਿਓ ਵੀ ਕਿੱਥੇ ਕਮੀ ਰਹਿ ਗਈ ਸੀਗੀ। ਤੇ ਇੰਨੀ ਮਿਹਨਤ ਕਰਨ ਤੋਂ ਬਾਅਦ ਤੇ ਅੱਜ ਮੈਂ ਬਹੁਤ ਜ਼ਿਆਦਾ ਥੱਕ ਚੁੱਕੀ ਸੀਗੀ ਤੇ ਸ਼ਾਮ ਦੀ ਜਿਹੜੀ ਰੋਟੀ ਸੀਗੀ ਮੈਂ ਆਪਣੀ ਧੀ ਨੂੰ ਕਿਹਾ ਵੀ ਚੱਲ ਤੂੰ ਬਣਾ ਦੇ, ਤਾਂ ਇੰਨਾ ਵੀ ਚਲੋ ਬੱਚਿਆਂ ਦਾ ਬਹੁਤ ਸੁੱਖ ਆ ਕਿ ਉਹ ਫਟਾਫਟ ਕਹਿਣਾ ਤਾਂ ਮੰਨ ਹੀ ਲੈਂਦੇ ਆ ਤੇ ਧੀਆਂ ਦਾ ਸੱਚੀ ਬਹੁਤ ਆਰਾਮ ਆ। ਤੇ ਸਿੰਮੀ ਨੇ ਸ਼ਾਮ ਦੀ ਰੋਟੀ ਬਣਾਈ। ਤੇ ਇੱਦਾਂ ਦੇ ਮਿੰਨੀ ਵਲੌਗਸ ਦੇਖਣ ਲਈ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਮਿੰਨੀ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।